ਜੀ ਪੰਜ ਫੇਜ਼ ਦੇ ਵਿੱਚ ਇੱਕ ਮਰਡਰ ਸਮਨੇ ਸਾਡੇ ਆਇਆ ਸੀਗਾ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਇਮੀਡੀਏਟਲੀ ਜਦ ਅਸੀਂ ਮੌਕੇ ਤੇ ਪਹੁੰਚੇ ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਇੱਕ ਜਿਹੜੇ ਬਜ਼ੁਰਗ ਲੇਡੀ ਨੇ ਘਰ ਦੇ ਵਿੱਚ ਰਹਿੰਦੇ ਸੀ ਉਹਨਾਂ ਦਾ ਸਟਰੰਗੂਲੇਸ਼ਨ ਕਰਕੇ ਗਲਾ ਘੁੱਟ ਕੇ ਉਹਨਾਂ ਦਾ ਮਰਡਰ ਕੀਤਾ ਗਿਆ ਤੇ ਇੱਕ ਜਿਹੜਾ ਉਥੇ ਨੌਕਰ ਸੀਗਾ ਨੀਰਜ ਨੀਰਜ ਨੂੰ ਉਥੇ ਇੱਕ ਚੇਅਰ ਦੇ ਉੱਤੇ ਬੰਨਿਆ ਗਿਆ ਸੀਗਾ ਤੇ ਉਹਨੂੰ ਜਿਹੜੀ ਸਵੇਰੇ ਮੇਡ ਆਈ ਸੀ ਉਹਨੇ ਕੋਲ ਦਿੱਤਾ ਸੀ ਉਸ ਨੂੰ ਤੇ ਇਹ ਚੀਜ਼ ਅੰਦੇ ਸਾਹਮਣੇ ਆਈ ਸੀ ਕਿ ਚੰਦਰਸੀ ਇਨਵੈਸਟੀਗੇਸ਼ਨ ਫਰਦਰ ਇਹਦੇ ਵਿੱਚ ਕੀਤੀ ਜਿਹੜਾ ਉਹਦੇ ਵਿੱਚ ਰੋਬਰੀ ਵੀ ਹੋਈ ਹੋਈ ਸੀ ਕਿ ਕਾਫੀ ਜਿਹੜਾ ਸਮਾਨ ਹੈ ਘਰ ਤੋਂ ਮਿਸਿੰਗ ਵੀ ਸੀਗਾ ਤੇ ਇਮੀਡੀਏਟਲੀ ਅਸੀਂ ਜਿਹੜਾ ਡਾਕਟਰ ਗਯਤੀ ਰਾਜ ਹੈਗੇ ਨੇ ਸਨ ਇਨ ਲਾ ਆਪਣਾ ਡਾਕਟਰ ਮਿਸਟਰ ਗੋਇਲ ਦੇ ਜਿਹੜੇ ਰਿਟਾਇਰਡ ਏਜੀ ਨੇ ਉਹ ਉਹਨਾਂ ਦੇ ਬਿਆਨਾਂ ਤੇ ਅਸੀਂ ਪਰਚਾ ਰਜਿਸਟਰ ਕਰਕੇ ਮਰਡਰ ਦਾ ਤੇ ਰੋਬਰੀ ਦਾ ਪਰਚਾ ਰਜਿਸਟਰ ਕੀਤਾ ਗਿਆ ਅਤੇ ਜਿਹੜੀ ਇਹ ਪੁਸ਼ਕਸ਼ਾ ਸ਼ੁਰੂ ਕੀਤੀ ਤੇ ਹੁਣ ਫਾਈਨਲੀ ਜਿਹੜਾ ਹੈਗਾ ਜਿਹੜਾ ਸ਼ੁਰੂ ਤੋਂ ਸਾਨੂੰ ਜਿਹੜਾ ਸ਼ੱਕ ਹੈਗਾ ਉਹ ਨੌਕਰ ਤੇ ਸੀਗਾ ਕਿਉਂਕਿ ਜਿਹੜਾ ਮਰਡਰ ਹੈ ਉਹ ਲੇਡੀ ਦਾ ਹੋਇਆ ਸੀਗਾ ਨੌਕਰ ਨੂੰ ਨਹੀਂ ਸੀ ਕੋਈ ਮਤਲਬ ਉਚੜੀ ਟ ਵਗੈਰਾ ਉਹਦੇ ਕੋਈ ਬਾਡੀ ਤੇ ਕੁਝ ਵੀ ਨਹੀਂ ਸੀਗਾ ਤੇ ਅਸੀਂ ਉਹਦੀ ਜਿਹੜੀ ਫਰਦਰ ਪੁਲਿਸ ਸਟੇਸ਼ਨ ਵਗੈਰਾ ਕੀਤੀ ਹੈ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਉਹੀ ਇਹਦਾ ਮਾਸਟਰਮਾਈਂਡ ਸੀ ਤੇ ਉਹਦੇ ਨਾਲ ਜਿਹੜੇ ਦੋ ਅਸੋਸੀਏਟਸ ਜਿਹੜੇ ਕੈਮਰੇ ਦੇ ਵਿੱਚ ਵੀ ਨਜ਼ਰ ਆਉਂਦੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ ਕਿ ਦੋ ਬੰਦਿਆਂ ਨੇ ਆ ਕੇ ਉੱਥੇ ਰੋਬਰੀ ਕੀਤੀ ਹੈ ਕਿ ਉਹ ਇਹਨਾਂ ਦੀ ਤਿੰਨਾਂ ਦਿਨਾਂ ਦੀ ਪਲਾਨਿੰਗ ਸੀਗੀ ਜਲਦੋ ਜਲ ਜਿਹੜੇ ਦੂਜੇ ਦੋਸ਼ੀ ਦੂਜੇ ਦੋਸ਼ੀ ਨੇ ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ ਸਰ ਕਿੰਨੀ ਟੀਮਾਂ ਲਾਈ ਹੋਈ ਹੈ ਕਿਤੇ ਕਿਤੇ ਰੇਡ ਕੀਤੀ ਜਾ ਰਹੀ ਹੈ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਜੀ ਸੀਸੀਟੀਵੀ ਫੁਟੇਜ ਦੇਖਣ ਵਾਸਤੇ ਅਗਲੀ ਵੱਖ ਟੀਮਾਂ ਲੱਗੀਆਂ ਹੋਈਆਂ ਨੇ ਜਿਹੜੀ ਆਪਣਾ ਕੀ ਕਹਿੰਦੇ ਆ ਜਿਹੜਾ ਆਪਣਾ ਟੈਕਨੀਕਲ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ ਉਹ ਵੱਖਰੀ ਟੀਮ ਲੱਗੀ ਹੋਈ ਹੈ ਜੀ ਤੇ ਹਿਊਮਨ ਇੰਟੈਲੀਜੈਂਸ ਰਾਹੀਂ ਵੀ ਜੈਸੀ ਵੱਖਰੀ ਅਲੱਗ-ਅਲੱਗ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ ਰੇਡਸ ਤੇ ਵੀ ਕੁਝ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਅਦਰ ਸਟੇਟਸ ਦੇ ਤੇ ਜਲਦੋ ਜਲ ਜਿਹੜੇ ਦੂਜੇ ਦੋਸ਼ੀ ਨੇ ਉਹ ਵੀ ਸਾਡੇ ਅਸੀਂ ਉਹਨਾਂ ਨੂੰ ਕਾਬੂ ਕਰਨਾ ਚਾਹੀਦਾ ਹੈ। ਜਿਵੇਂ ਇਨਵੈਸਟੀਗੇਸ਼ਨ ਚਾਹੀ ਹੈ ਕਿ ਕਾਫੀ ਦਿਨਾਂ ਤੋਂ ਪਲੈਨਿੰਗ ਚੱਲ ਰਹੀ ਸੀ ਇਸ ਸਬੰਧਤ ਜਿਹੜੀ ਕੋਈ ਚਾਹੀਦੀ ਇਨਵੈਸਟੀਗੇਸ਼ਨ। ਜੀ ਇਹ ਜਿਹੜਾ ਨੌਕਰ ਹੈਗਾ ਨਿਰਜੇ ਇਹਨਾਂ ਦੇ ਘਰੇ ਅਗਰਿਬ 8-9 ਸਾਲਾਂ ਤੋਂ ਕੰਮ ਕਰ ਰਿਹਾ ਸੀਗਾ। ਤੇ ਇਹਨਾਂ ਨੇ ਜਦੋਂ ਨੂੰ ਪਤਾ ਲੱਗਾ ਕਿ ਜਿਹੜੇ ਇਹਨਾਂ ਦੇ ਮਾਲਕ ਨੇ ਘਰ ਦੇ ਜਿਹੜੇ ਡਾਕਟਰ ਆਪਣਾ ਮਿਸਟਰ ਗੋਇਲ ਨੇ ਜਿਹੜੇ ਉਹਨਾਂ ਨੇ Oman ਜਾਣਾ ਸੀਗਾ ਕੁਝ ਦਿਨਾਂ ਵਾਸਤੇ। ਤਜਰਿ ਇਹ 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 ਧਿਆਨ ਚ ਇਹ ਗੱਲ ਹੈ ਕਿ ਉਹਨਾਂ ਨੇ ਮਾਂ ਜਾਣਾ ਪਿੱਛੋਂ ਦੀ ਉਹਦੇ ਵਾਸਤੇ ਸੌਖਾ ਹੋਊਗਾ ਇਹ ਚੀਜ਼ ਕਰਨਾ ਲਾਲਚ ਉਹਦੇ ਮਾਈਂਡ ਦੇ ਵਿੱਚ ਪਹਿਲਾਂ ਤੋਂ ਸੀ ਵੀ ਪਰ ਜਦੋਂ ਉਹਨੂੰ ਓਪਰਚੁਨਿਟੀ ਮਿਲੀ ਤਾਂ ਉਹਨੇ ਇਹ ਪਲੈਨਿੰਗ ਕਰਕੇ ਸਹੀ ਸਮਾਜ ਜਣਾ ਚੁਣ ਕੇ ਉਹਨੇ ਕੰਮ ਕੀਤਾ ਕਿਉਂਕਿ ਸਰ ਪਹਿਲਾਂ ਵੀ ਇਸ ਤਰ੍ਹਾਂ ਦੇ ਕੇਸਿਸ ਹੋਏ ਨੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਵੇਅਰਨੈਸ ਦੀ ਗੱਲ ਕਰਦੇ ਹੋ ਕਿ ਕਿ ਦੇਖੋ ਨੌਕਰੀਆਂ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਆਏ ਨੇ ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਹੋ ਕਿ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਦੇਖੋ ਜੀ ਕੋਈ ਵੀ ਆਪਾਂ ਨੂੰ ਕੋਈ ਬਿਹੇਵੀਅਰ ਕਿਸੇ ਦਾ ਹੁੰਦਾ ਕਿਸੇ ਤਰੀਕੇ ਦਾ ਉਹ ਚੀਜ਼ ਅਬਜ਼ਰਵ ਕਰਨੀ ਚਾਹੀਦੀ ਹੈ ਸਿਕਿਉਰਿਟੀ ਮੈਜਰਸ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ ਜਿਸ ਤਰ੍ਹਾਂ ਕਿ ਰਾਤ ਨੂੰ ਕੋਈ ਆਪਣਾ ਦਰਵਾਜ਼ਾ ਵਗੈਰਾ ਲੌਕਟ ਰੱਖਣਾ ਚਾਹੀਦਾ ਹੈ ਗੇਟਸ ਲੌਕ ਰੱਖਣੇ ਚਾਹੀਦੇ ਨੇ ਸੀਸੀਟੀਵੀ ਕੈਮਰੇ ਆਪਣੇ ਘਰੇ ਲੱਗੇ ਹੋਣੇ ਚਾਹੀਦੇ ਨੇ ਬਾਕੀ ਇਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਵਗੈਰਾ ਅਸੀਂ ਲਗਾਤਾਰ ਛੱਡੀ ਚੱਲਦੀ ਰਹਿੰਦੀ ਹੈ ਕੋਈ ਵੀ ਕਿਸੇ ਨੂੰ ਸ਼ੱਕ ਹੁੰਦਾ ਹੈ ਕਿ ਜਿਵੇਂ ਸਾਡਾ ਹੈਲਪਲਾਈਨ ਨੰਬਰ ਹੈਗਾ 112 ਉਹਦੇ ਤੇ ਇਮੀਡੀਏਟਲੀ ਕਾਲ ਕੀਤੀ ਜਾ ਸਕਦੀ ਹੈ। ਠੀਕ ਸਰ ਤੇਰੇ ਬੇਟ ਵਗੈਰਾ ਦੇ ਉਹਨਾਂ ਦੀ ਵੈਰੀਫਿਕੇਸ਼ਨ ਉਹ ਲੈ ਕੇ ਵੀ ਤੁਸੀਂ। ਬਿਲਕੁਲ ਜੀ ਵੈਰੀਫਿਕੇਸ਼ਨ ਉਹਨਾਂ ਦੀ ਕਰਾਈ ਜਾਣੀ ਚਾਹੀਦੀ ਹੈ। ਪੁਲਿਸ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਕੋਈ ਵੀ ਕਿਸੇ ਦੇ ਘਰ ਕੋਈ ਐਮਪਲਾਈ ਹੈਗਾ ਤਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਣੀ ਬਹੁਤ ਜ਼ਰੂਰੀ ਹੈ। ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਕਿੱਥੋਂ ਬਿਲੋਂਗ ਕਰਦਾ ਹੈ ਕਿ ਉਹਦਾ ਮਤਲਬ ਲਾਈਫ ਲੇ ਵਿੱਚ ਉਹਨੇ ਕੀ ਕੁਝ ਕਰਿਆ ਇਹ ਚੀਜ਼ਾਂ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।